ਸਾਡੇ ਕੋਲੇ ਬੜੇ ਖਤਰਨਾਕ ਸੱਪ ਹੈ। ਸਾਡੇ ਕੋਲੇ ਦੁੱਧ ਵਰਗੀ ਚਿੱਟੀ ਕੰਜ ਵਾਲੇ ਸੱਪ ਹੈ।
ਹਾਂ।
ਪੂਰੇ ਖਤਰਨਾਕ।
ਅੱਛਾ, ਦਿਖਾ ਤਾਂ ਸਹੀ ਕੁਛ।
ਇੱਕ ਸੱਪ ਸਾਡੇ ਕੋਲੇ ਰੰਗ ਬਰੰਗੀ ਕੰਜ ਵਾਲਾ ਸੱਪ ਹੈ, ਬੜਾ ਖਤਰਨਾਕ ਸੱਪ ਹੈ।
ਅੱਛਾ।
ਪੂਰੇ ਐਨ ਪਹੁੰਚਿਆ ਹੋਇਆ।
ਹਾਂ।
ਇਹ ਸੱਪ ਪਹਿਲਾਂ ਪਹਿਲਾਂ ਤਾਂ ਲੋਕਾਂ ਨੂੰ ਆਮ ਨਾਰਮਲ ਸੱਪੇ ਲੱਗਿਆ, ਪਰ ਪਤਾ ਉਦੋਂ ਲੱਗਿਆ ਜਦੋਂ ਇਹਨੇ ਦੁਕਾਨਦਾਰ, ਮਜ਼ਦੂਰ ਤੇ ਕੋਈ ਰੇਹੜੀ ਵਾਲਾ ਵੀ ਨਹੀਂ ਛੱਡਿਆ।
ਅੱਛਾ।
ਸੱਪ ਬੜਾ ਖਤਰਨਾਕ ਹੈ।
ਕਿੱਥੇ ਆ ਉਹ?
ਇਹ ਸੱਪ ਪਹਿਲਾਂ ਪਹਿਲਾਂ 2014 ਦੀਆਂ ਇਲੈਕਸ਼ਨਾਂ ਤੋਂ ਪਹਿਲਾਂ ਇਹ ਗੁਜਰਾਤ ਵੱਲ ਜਾਂਦਾ ਸੀ ਪਾਇਆ, ਪਰ ਇਲੈਕਸ਼ਨਾਂ 14 ਵੇਲੇ ਪੂਰੇ ਇੰਡੀਆ ਦੀ ਨਿਗਾਹ 'ਚ ਆਇਆ। ਸੱਪ ਬੜਾ ਖਤਰਨਾਕ ਹੈ। ਇਹ ਸੱਪ ਨੂੰ ਵੱਡੇ ਵੱਡੇ ਵਕੀਲ, ਜੱਜ ਹੱਥ ਪਾਉਣ ਤੋਂ ਘਬਰਾਉਂਦੇ ਐ।
ਹਾਂ।
ਅਜੇ ਤੱਕ ਹੱਥ ਤਾਂ ਅਸੀਂ ਵੀ ਨਹੀਂ ਪਾਇਆ।
ਹਾਂ।
ਸੱਪ ਬਹੁਤ ਖਤਰਨਾਕ ਹੈ।
ਅੱਛਾ।
ਇਹ ਸੱਪ ਗੱਲਾਂ ਦੇ ਪੁਲ ਬਣਾਉਂਦਾ ਹੈ।
ਹਾਂ।
ਲੋਕਾਂ ਨੂੰ ਦਿੰਦਾ ਧਰਵਾਸਾ।
ਅੱਛਾ।
ਇਹ ਸੱਪ 7-8 ਸਾਲਾਂ ਚੋਂ ਤਾਂ ਪੂਰੀ ਦੁਨੀਆ ਘੁੰਮ ਗਿਆ ਲੋਕਡਾਊਨ ਨੂੰ ਛੱਡ ਕੇ, ਪਰ ਇੰਡੀਆ 'ਚ ਪੱਕਾ ਵੱਸ ਹੈ।
ਹਾਂ।
ਸੱਪ ਬੜਾ ਖਤਰਨਾਕ ਬਚ ਕੇ ਰਹਿਣਾ ਬਸ ਪੰਜਾਬ ਵਾਲੇ, ਉਹ ਆਹੀ ਕਹਿਣਾ ਮੈਂ ਤਾਂ।
ਖਤਰਨਾਕ ਹੈ।
ਪੂਰਾ ਖਤਰਨਾਕ ਸੱਪ ਹੈ। ਇਹ ਸੱਪ ਜਿੱਥੇ ਵੀ ਜਾਂਦਾ ਹੈ, ਉਹੇ ਜਿਹਾ ਭੇਸ਼ ਬਣਾਉਂਦਾ ਹੈ।
ਅੱਛਾ। ਅੱਛਾ।
ਪੱਗ ਵਾਲੀ ਜਗ੍ਹਾ ਪੱਗ ਬੰਨ੍ਹਦਾ ਹੈ, ਟੋਪੀ ਵਾਲੀ ਜਗ੍ਹਾ ਟੋਪੀ ਪਾਉਂਦਾ ਹੈ। ਜਿੱਥੇ ਸੱਪ ਬੜਾ ਖਤਰਨਾਕ ਹੈ, ਅਸੀਂ ਨਾਮ ਨਹੀਂ ਲੈਣਾ, ਤੂੰ ਸਮਝ ਜਾ ਬਸ, ਸੱਪ ਬਹੁਤ।
ਕਿਹੜੇ ਸੱਪ ਦੀ ਗੱਲ ਕਰਦੇ ਹੋ? ਨਾਮ ਤਾਂ ਲੈ ਦੋ, ਮੈਨੂੰ ਸਮਝ ਨਹੀਂ।
ਨਾਮ ਬਸ ਸਮਝਦਾਰ ਬੰਦਾ ਹੈ, ਤੂੰ ਇਸ਼ਾਰਾ ਹੀ ਕਾਫੀ।
ਸਮਝਦਾਰ ਨੂੰ ਇਸ਼ਾਰਾ ਹੀ ਬਹੁਤ ਕਾਫੀ।
ਜਿੱਥੇ ਟੋਪੀ ਲੈਂਦੇ ਉੱਥੇ ਪਾਉਂਦਾ ਟੋਪੀ, ਤੇ ਜਿੱਥੇ ਰੱਖਦੇ ਬੋਦੀ ਉੱਥੇ ਰੱਖਦੇ ਬੋਦੀ। ਇਹ ਸੱਪ ਦਾ ਨਾਮ ਹੈ।
ਨਰਿੰਦਰ ਮੋਦੀ।
ਹਾਂ, ਸਮਝਦਾਰ।
ਸਮਝਦਾਰ ਹੈ ਬੜਾ।